ਗੁਰਦੀਪ ਸਿੰਘ ਨਕਸ਼ਦੀਪ ਪੰਜ ਕੋਹਾ ਦੇ ਨਾਵਲ ਸੂਰਜ ਦੀ ਤੀਦਾ ਅਗਲਾ ਕਾਂਡ 21 ਹਰਜਾਲ ਨੇ ਜਸਪ੍ਰੀਤ ਦੀ ਬੇਰੁਖੀ ਵੇਖ ਕੇ ਵੀ ਉਸ ਨੂੰ ਪੜਾਉਣਾ ਨਾ ਛੱਡਿਆ ਤੇ ਜਸਪ੍ਰੀਤ ਨੇ ਕਿਵੇਂ ਨਾ ਕਿਵੇਂ ਆਪਣੇ ਅੰਦਰ ਉਸ ਪ੍ਰਤੀ ਪੈਦਾ ਹੋਈ ਗਲਿਆਂ ਨੂੰ ਕਾਬੂ ਵਿੱਚ ਰੱਖਿਆ ਪਰ ਜਦੋਂ ਉਸ ਨੂੰ ਇਸ ਗੱਲ ਦਾ ਅਹਿਸਾਸ ਹੋਣ ਲੱਗਿਆ ਕਿ ਉਹ ਹਰਜਾਲ ਬਾਰੇ ਸੋਚਣ ਤੋਂ ਹਟ ਨਹੀਂ ਸੀ ਰਹੀ ਰਾਜੂ ਉਸ ਨੂੰ ਇਹੋ ਠੀਕ ਲੱਗਿਆ ਕਿ ਉਹ ਹਰਦੀਪਾਲ ਨੂੰ ਬੁਲਾਉਣਾ ਬੰਦ ਕਰ ਦੇਵੇ। ਉਹ ਸੋਚ ਹੀ ਰਹੀ ਸੀ ਕਿ ਇੱਕ ਦਿਨ ਹਰਦੀਪਾਲ ਨੇ ਉਹਦੇ ਕੋਲ ਆ ਕੇ ਕਿਹਾ ਜਸਪ੍ਰੀਤ ਇਮਰੀਕੋ ਜੀ ਮੈਂ ਇਸ ਨਾਲ ਡੇਟਿੰਗ ਸ਼ੁਰੂ ਕੀਤੀ ਹੈ ਪਰ ਮੈਨੂੰ ਲੱਗਦਾ ਨਹੀਂ ਕਿ ਮੈਂ ਇਸ ਨਾਲ ਸੈਟ ਹੋ ਸਕਾਂਗਾ। ਕੋਈ ਸਲਾਹ ਦੇ ਦਿਵੋ। ਇਮਲੀ ਦਿਲ ਦੀ ਬਹੁਤ ਚੰਗੀ ਔਰਤ ਹੈ ਪਰ ਉਹ ਵਿਆਹ ਨੂੰ ਕੋਈ ਮਹੱਤਤਾ ਨਹੀਂ ਦਿੰਦੀ। ਆਕੀ ਤੁਸੀਂ ਉਸ ਨੂੰ ਸਿੱਧਾ ਕਿ ਨਹੀਂ ਪੁੱਛ ਰਹੇ ਨੇ ਜਸਪ੍ਰੀ ਤੇ ਆਖ ਕੇ ਤੁਰ ਨਹੀਂ ਲੱਗੀ ਸੀ ਕਿ ਹਰਦੀਾਲ ਨੇ ਫਿਰ ਪੁੱਛਿਆ ਤੁਹਾਨੂੰ ਲੱਗਦਾ ਕੇਮਲੀ ਆਪਣੀਆਂ ਔਰਤਾਂ ਵਾਂਗ ਇੱਕ ਚੰਗੀ ਪਤਨੀ ਹੋ ਸਕਦੀ ਹੈ ਇੱਕ ਚੰਗੀ ਪਤਨੀ ਤੁਸੀਂ ਕਿਸੇ ਨੂੰ ਸਮਝਿਓ ਮੈਨੂੰ ਕੀ ਪਤਾ ਜਿਵੇਂ ਤੁਸੀਂ ਆਪਣੇ ਪਤੀ ਪ੍ਰਤੀ ਸੁਹਿਰਦ ਹੋ ਜਿਵੇਂ ਤੁਸੀਂ ਮਿਹਨਤੀ ਹੋ ਵਗੈਰਾ ਜਸਪ੍ਰੀ ਨੇ ਵੇਖਿਆ ਕਿ ਹਰਦੀਾਲ ਦੇ ਮੂੰਹ ਤੇ ਅਜੀਬ ਜਿਹੀ ਮੁਸਕਰਾਹਟ ਸੀ ਉਸ ਕੋਲ ਨਸ ਜਾਣਾ ਚਾਹੁੰਦੀ ਸੀ ਆਪਣੇ ਅੰਦਰ ਆ ਰਹੇ ਹਰਦੀয়াল ਵਿਰੋਧੀ ਖਿਆਲਾਂ ਉੱਤੇ ਕਾਬੂ ਪਾ ਕੇ ਉਹ ਆਕਨ ਲੱਗੀ ਵੇਖ ਮੈਂ ਕਿਸੇ ਬਾਰੇ ਕੁਝ ਨਹੀਂ ਆਖ ਸਕਦੀ ਪਹਿਲਾਂ ਇੱਕ ਦੂਜੇ ਨੂੰ ਜਾਣ ਲਗੋ ਕੋਈ ਕਾਲੀ ਤਾਂ ਨਹੀਂ ਪਰ ਜੇ ਪੰਜਾਬ ਜਾ ਕੇ ਹੀ ਵਿਆਹ ਕਰਾਉਣਾ ਹੈ ਤੁਸੀਂ ਤਾਂ ਰਿਮਲੀ ਨੂੰ ਇਹ ਗੱਲ ਹੋਣੀ ਦੱਸ ਦੇਵੋ ਜਸਪ੍ਰੀਤ ਨੇ ਹਰਦੀਾਲ ਵੱਲ ਵੇਖਿਆ ਜੋ ਹੁਣ ਉਸ ਵੱਲ ਨਹੀਂ ਬਲਕਿ ਜ਼ਮੀਨ ਵੱਲ ਵੇਖ ਰਿਹਾ ਸੀ ਕਿਤੇ ਕੋਈ ਆਪਣੀ ਕਸ਼ਮੀਰਨ ਮਿਲ ਜਾਵੇ ਤਾਂ ਠੀਕ ਹੈ ਕੋਈ ਵਿਸ਼ੇਸ਼ਤਾ ਹੈ ਕਸ਼ਮੀਰੀ ਕੁੜੀਆਂ ਵਿੱਚ ਇੱਕ ਤਾਂ ਉਹ ਤੁਹਾਡੇ ਵਾਂਗ ਖੂਬਸੂਰਤ ਬਹੁਤ ਹੁੰਦੀਆਂ ਨੇ ਤੇ ਦੂਜਾ ਉਹਨਾਂ ਨੂੰ ਇਸ ਜਗ ਦੀ ਇਹ ਨਹੀਂ ਹਵਾ ਨਹੀਂ ਲੱਗੀ ਹੁੰਦੀ ਜਿੰਨੀ ਸਾਡੇ ਪੰਜਾਬ ਵਾਲਿਆਂ ਨੂੰ ਜਸਪ੍ਰੀਤ ਦਾ ਪਹਿਲਾਂ ਦਿਲ ਕੀਤਾ ਕਿ ਉਹ ਨੂੰ ਆਖੇ ਕਿ ਉਸਦੇ ਆਪਣੇ ਵਿੱਚ ਕਿਹੜੇ ਅਜੇ ਗੁਣ ਹਨ ਕਿ ਇੱਕ ਕਸ਼ਮੀਰੀ ਲੜਕੀ ਉਹਨੂੰ ਹੀ ਪਸੰਦ ਕਰੇਗੀ ਪਰ ਫਿਰ ਇਸ ਕਿਸਮ ਦੀ ਬਹਿਸ ਵਿੱਚ ਪੈਣ ਦੀ ਥਾਂ ਨੇ ਕਿਹਾ ਇਹ ਤਾਂ ਤੁਹਾਡੀ ਚੋਣ ਤੇ ਪਸੰਦ ਹੈ ਪਰ ਇਸ ਬਾਰੇ ਇਮਲੀ ਨੂੰ ਵੀ ਦੱਸ ਦੇਣਾ ਮੈਨੂੰ ਲੱਗਦਾ ਹੈ ਕਿ ਮੇਰੀ ਅਕਲ ਇਮਲੀ ਰਾਹੀਂ ਦੂਰ ਹੁੰਦੀ ਰਹੇਗੀ ਪਰ ਮੈਂ ਇਸ ਬਾਰੇ ਸਭ ਕੁਝ ਉਸਨੂੰ ਦੱਸ ਦੇਵਾਂਗਾ ਤੇ ਭਾਵੇਂ ਤੁਸੀਂ ਵੀ ਦੱਸ ਦੇਣਾ ਇਸ ਵਾਰ ਹਰदयाल ਨਿਊਸਵਾਲ ਤੱਕ ਗਿਆ ਵਧੀਆ ਇਹੋ ਹੈ ਕਿ ਇਮਲੀ ਨੂੰ ਤੁਸੀਂ ਆਪ ਦੱਸੋ ਇਹ ਆਖ ਕੇ ਜਸਪ੍ਰੀਤ ਉਸ ਕੋਲੋਂ ਚਲੀ ਆਈ ਦੂਸਰੇ ਦਿਨ ਇਮਲੀ ਤੋਂ ਨੇ ਪੁੱਛਿਆ ਕਿਵੇਂ ਚੱਲ ਰਹੀ ਹੈ ਤੇਰੀ ਡੇਟਿੰਗ ਹਰदयाल ਨਾਲ ਆ ਬਹੁਤ ਕੰਜੂਸ ਬੰਦਾ ਹੈ ਤਾਂ ਰਾਤ ਇਹ ਕੋਲਕੱਟੋ ਇਰਾਦਾ ਖਾਣਾ ਬਾਹਰ ਨਹੀਂ ਖਵਾਉਂਦਾ ਸਗੋਂ ਅੰਡੇ ਬਣਾ ਕੇ ਖਵਾ ਦਿੰਦਾ ਹੈ ਇਹ ਆ ਕੇ ਕਿ ਇਹ ਉਹਦੀ ਬਹੁਤ ਪਸੰਦ ਡਿਸ਼ ਹੈ ਜੋ ਪੈਸੇ ਨੂੰ ਮਿਲਦੇ ਹਨ ਨਾ ਉਹਨਾਂ ਦਾ ਪਤਾ ਨਹੀਂ ਇਹ ਕੀ ਕਰਦਾ ਮੈਂ ਸ਼ਾਇਦ ਇਸ ਨਾਲ ਜਾਣਾ ਛੱਡ ਦੇਵਾਂ ਬਹੁਤੇ ਮਰਦ ਭਾਵੇਂ ਬਿਸਤਰ ਦੀ ਖਿੱਚ ਕਰਕੇ ਕੁੜੀਆਂ ਉੱਤੇ ਪੈਸੇ ਖਰਚਦੇ ਆ ਪਰ ਉਹ ਦਿਲ ਕੋਲ ਕੇ ਖਰਚਦੇ ਤਾਂ ਨਹੀਂ ਇਹ ਤਾਂ ਬਹੁਤ ਕੰਜੂਸ ਹੈ ਈਮਲੀ ਨੇ ਪਹਿੜਾ ਜਾ ਮੂੰਹ ਬਣਾ ਕੇ ਕਿਹਾ ਫੇਲ ਖਤਮ ਇਸ ਦਾ ਮਤਲਬ ਜਸਪ੍ਰੀਤ ਨੇ ਪੁੱਛਿਆ ਤੂੰ ਇਹ ਦੱਸ ਇੱਕ ਲੱਖ ਪੱਖੋਂ ਇਹ ਕਿਵੇਂ ਰਿਆ ਮੇਰੇ ਉੱਤੇ ਇਹਦਾ ਪਹਿਲਾ ਪ੍ਰਭਾਵ ਬਹੁਤ ਸੀ ਪਰ ਹੁਣ ਨਹੀਂ ਰਿਆ ਇੱਕ ਜਨਰਲ ਸੀ ਮਾਰ ਵਿੱਚ ਘੁੰਮਣ ਗਏ ਸੀ ਮੈਂ ਉੱਥੋਂ ਇੱਕ ਚੀਜ਼ ਖਰੀਦਣ ਲੱਗੀ ਤੇ ਇਹ ਉੱਥੋਂ ਚੁੱਪ ਕਰਕੇ ਖਿਸ ਗਿਆ ਤੇ ਮੈਂ ਸਮਝ ਗਈ ਕਿ ਬਿੱਲ ਦੇਣ ਦਾ ਮਾਰਾ ਖਿਸ ਗਿਆ ਜਦੋਂ ਮੈਂ ਬਿੱਲ ਉਤਾਰ ਕੇ ਵੇਖਿਆ ਇੱਕ ਮੈਕਸੀਕਨ ਕੁੜੀ ਨਾਲ ਖੜਾ ਗੱਲਾਂ ਕਰ ਰਿਹਾ ਸੀ ਆ ਸਵੇਰੇ ਕਹਿੰਦਾ ਬਣਾਈਏ ਪ੍ਰੋਗਰਾਮ ਐਤਵਾਰ ਦਾ ਇਹਦਾ ਮਤਲਬ ਸੀ ਸਿਰਫ ਸੌਣ ਦਾ ਤੇ ਫਾਸਟ ਫੂਡ ਤੋਂ 버ਗਰ ਖਵਾ ਕੇ ਸਾਰਨ ਦਾ ਮੈਂ ਕਹਿਆ ਮੈਨੂੰ ਕੰਮ ਹੈ ਫਿਰ ਆਖਣ ਲੱਗਾ ਅਗਲੇ ਐਤਵਾਰ ਦਾ ਰੱਖ ਲੈਂਦੇ ਆ ਤੇ ਮੈਂ ਕਹਾਂਗਾ ਵੇਖਾਂਗੇ ਜਦੋਂ ਅਗਲਾ ਐਤਵਾਰ ਆ ਵੀਕ ਫਿਰ ਕਹਿੰਦਾ ਕਿਤੇ ਗੁੱਸੇ ਤਾਂ ਨਹੀਂ ਮੈਂ ਕਹਾਂਗਾ ਨਹੀਂ ਐਮੈਲੀ ਦੇ ਚਿਹਰੇ ਉੱਤੇ ਅਜੀਬ ਜਿਹੀ ਚਿੰਤਾ ਸੀ ਤੂੰ ਮੈਲੀ ਸਾਫ਼ ਆਖ ਦੇ ਉਸਨੂੰ ਕਿ ਤੂੰ ਮੇਰੀ ਕਿਸਮਤ ਦਾ ਨਹੀਂ ਹੈ ਬਸ ਗੱਲ ਖਤਮ ਤੈਨੂੰ ਤਾਂ ਮਰਦਾਂ ਦਾ ਉਂਝੀ ਸ਼ੌਂਕ ਨਹੀਂ ਫਿਰ ਕਿਉਂ ਜਾਂਦੀ ਹੈ ਇਸ ਕੋਲ ਜਸਪ੍ਰੀਤ ਪੋਲੀ ਆ ਹੁਣ ਪੱਕਾ ਜਵਾਬ ਦਿਆਂਗੀ ਇਸ ਨੂੰ ਇਹਨਾਂ ਲੋੜ ਹੀ ਨਹੀਂ ਇਹਨਾਂ ਦੀ ਮੈਂ ਤਾਂ ਉਨਜੀ ਸੋਚਿਆ ਸੀ ਕਿ ਬੰਦਾ ਸਾਊ ਹੈ ਕਿਤੇ ਬਾਹਰ ਕਮਾਇਆ ਕਰਾਂਗੇ ਐਨੀ ਵਾਰੀ ਮੈਂ ਸਕੂਲ ਗਈਆਂ ਇਸ ਬੰਦੇ ਨੇ ਮੇਰੇ ਪੁੱਤਰ ਜੀਨੂ ਬਾਰੇ ਕਦੇ ਨਹੀਂ ਪੁੱਛਿਆ ਕਿ ਉਹਦਾ ਕੀ ਹਾਲ ਜਦੋਂ ਕਿ ਮੈਂ ਸਕੂਲ ਜੀਨੂ ਦੀਆਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਸਨ ਮੈਂ ਜੀਨੂ ਨੂੰ ਆਪਣੀ ਮਾਂ ਕੋਲ ਛੱਡ ਕੇ ਸਕੂਲ ਜਾਂਦੀ ਰਹੀਆਂ ਆਹਦਾ ਬੰਦਾ ਏ ਇਸ ਵਾਰ ਇਮਲੀ ਦੇ ਚਿਹਰੇ ਉੱਤੇ ਸਾਫ਼ ਸਰਦਿਆਲ ਪ੍ਰਤੀ ਨਰਾਜ਼ਗੀ ਨਸਰਾਰੀ ਅਉ ਜੇ ਬੰਦਿਆਂ ਕੋਲ ਦੂਰੀ ਚੰਗੀ ਜਸਪ੍ਰੀਤ ਨੇ ਕਿਹਾ ਹਾਂ ਹਾਂ ਬਿਲਕੁਲ ਕਾਫੀ ਦਿਨ ਬਾਅਦ ਇੱਕ ਦੁਪਹਿਰ ਉਹ ਦੋਨੋਂ ਕੈਫੇਟੇਰੀਆ ਵਿੱਚ ਬੈਠੀਆਂ ਠੰਡਾ ਪੀ ਰਹੀਆਂ ਸਨ ਕਿ ਹਰਜਲ ਆ ਗਿਆ ਤੇ ਉਹ ਉਹਨਾਂ ਕੋਲ ਆ ਕੇ ਬੈਠ ਗਿਆ ਜਸਪ੍ਰੀਤ ਫੈਮਲੀ ਨੇ ਅੱਖਾਂ ਨਾਲ ਇੱਕ ਦੂਜੇ ਨੂੰ ਸਹਿਮਤ ਕੀਤੀ ਕਿ ਉਹ ਦੋਨੋਂ ਉੱਠ ਕੇ ਜਾਣ ਲੱਗੀਆਂ ਸਨ ਕਿ ਹਰਜਲ ਨੇ ਮਲੀ ਦਾ ਹੱਥ ਫੜ ਕੇ ਕਿਹਾ ਬੈਠੋ ਤੁਸੀਂ ਦੋਨੋਂ ਸਾਨੂੰ ਕੰਮ ਆ ਆਖ ਕੇ ਜਸਪ੍ਰੀਤ ਬਾਹਰ ਨਿਕਲ ਗਈ ਪਿੱਛੋਂ ਹਰदयाल ਬੋਲਿਆ ਓ ਯਾਰ ਤੂੰ ਆਉਂਦੀ ਕਿਉਂ ਨਹੀਂ ਹੁਣ ਕਰੇ ਮੈਂ ਤੇਰੇ ਨਾਲ ਹੁਣ ਕੋਈ ਸਬੰਧ ਨਹੀਂ ਰੱਖਣਾ ਚਾਹੁੰਦੀ ਆਖ ਕੇ ਇਮਲੀ ਨੇ ਆਪਣਾ ਹੱਥ ਉਸ ਤੋਂ ਛਡਾ ਰਿਆ ਹਰदयाल ਬੋਲਿਆ ਇਹ ਨਹੀਂ ਜਲਦੀ ਸਭ ਰਿਸ਼ਤਾ ਖਤਮ ਇੱਕ ਹੀ ਗੱਲ ਹੋਈ ਇਮਲੀ ਆ ਰਿਸ਼ਤਾ ਕਦੇ ਬਣਿਆ ਹੀ ਨਹੀਂ ਸੀ ਬਸ ਸਰੀਰਕ ਪੁਖਤੀਕ اٹਕਿਆ ਰਿਆ ਇਮਲੀ ਫੇਰ ਉੱਠ ਖੜੀ ਚਲੋ ਮੇਰੇ ਨਾਲ ਸਰੀਰਕ ਬੁੱਕ ਕਰਕੇ ਹੀ ਜੁੜੇ ਰਹੋ ਹਰदयाल ਨੇ ਮੁਸਕਰਾ ਕੇ ਕਿਹਾ ਮੇਰੀ ਭੁੱਖ ਮਿਟ ਗਈ ਐਮਲੀ ਬੋਲੀ ਉਹ ਚੱਲ ਮੇਰੇ ਕਰਕੇ ਸਹੀ ਉਹ ਜਦੋਂ ਫਿਰ ਐਮਲੀ ਦਾ ਹੱਥ ਫੜਨ ਲੱਗਿਆ ਤਾਂ ਉਹ ਪਿੱਛੇ ਹਟ ਗਈ ਤੇ ਬੋਲੀ ਅਲਵਿਦਾ ਤੇ ਫਿਰ ਉਹ ਬਾਹਰ ਨਿਕਲ ਗਈ ਬਾਕੀ ਅਗਲੇ ਕਾંડ ਵਿੱਚ ਧੰਨਵਾਦ